ਇਹ ਬੰਦੇ ਦੀ ਸ਼ਕਲ ਗੌਰ ਦੇ ਨਾਲ ਦੇਖਿਓ ਜੀ, 4 ਸਾਲਾਂ ਦੀ ਬੱਚੀ ਦੇ ਨਾਲ ਬਲਾਤਕਾਰ ਕਰਕੇ ਇਹ ਫਰਾਰ ਹੋ ਗਿਆ ਤੇ ਉਹਨੂੰ ਮਾਰ ਦਿੱਤਾ ਜਵਾਕੜੀ ਨੂੰ ਕਿ ਉਹ ਦੱਸ ਨਾ ਦੇਵੇ। ਇਹ ਯੂਪੀ ਤੋਂ ਆ ਜੀ, ਇਹਦਾ ਨਾਂ ਹੈਗਾ ਸੋਨੀ, ਸੋਨੂ ਨਾਮ ਹੈ ਇਹਦਾ। ਲੁਧਿਆਣੇ ਦੇ ਵਿੱਚ ਇਹਨੇ ਇਹ ਕੰਮ ਕੀਤਾ ਗਾ। ਪ੍ਰਵਾਸੀਆਂ ਦੀਆਂ ਟ੍ਰੇਨਾਂ ਭਰ ਭਰ ਕੇ ਜਿਹੜੀਆਂ ਆਉਂਦੀਆਂ ਏ, ਐਵੇਂ ਨਹੀਂ ਲੋਕ ਚੀਕ ਚੀਕ ਕੇ ਕਹਿੰਦੇ ਸੀਗੇ ਕਿ ਜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਕੋਈ ਕਹਿ ਦਿੰਦੇ ਆ ਕਿ ਪੰਜਾਬੀ ਵੀ ਬਾਹਰ ਜਾਂਦੇ ਆ, ਉਹ ਵੀ ਭਈਏ ਆ। ਫਿਰ ਭਈਆਂ ਦੀ ਗੱਲ ਨਹੀਂ ਹੈਗੀ, ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਪਿੱਛੇ ਹੁਣ ਕ੍ਰਿਮੀਨਲ ਮਾਈਂਡਸੈਟ ਵਾਲੇ ਲੋਕ ਆਉਣਗੇ, ਜਿਹੜੇ ਪਿੱਛੋਂ ਚੋਰੀਆਂ ਕਰਨ ਵਾਲੇ ਆਉਣਗੇ, ਉਹਨਾਂ ਨੂੰ ਕੋਈ ਚੈੱਕ ਕਰਨ ਵਾਲਾ ਨਹੀਂ ਹੈਗਾ। ਇੱਕ ਵਾਰੀ ਟ੍ਰੇਨ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਨਾਲ ਆ ਕੇ ਲੁਧਿਆਣੇ ਦੇ ਵਿੱਚ ਉਤਰ ਜਾਣੇ ਆ। ਉੱਥੇ ਜਿਹੜੀਆਂ ਮਾਸੂਮ ਬੱਚੀਆਂ, ਕੁੜੀਆਂ, ਉਹਨਾਂ ਨਾਲ ਰੇਪ ਕਰਕੇ ਮਾਰ ਕੇ ਉਹ ਭੱਜ ਗਿਆ, ਉਹ ਬੰਦਾ ਫੜਿਆ ਹੀ ਨਹੀਂ ਗਿਆ। ਔਰ ਤੁਸੀਂ ਦੇਖੋ ਕਿੰਨੇ ਦਿਨਾਂ ਦੀ ਇਹ ਗੱਲ ਆ, ਔਰ ਇਹ ਗੱਲ ਇਦਾਂ ਹੀ ਰੱਦੀ 'ਚ ਪੈ ਜਾਣੀ ਆ, ਫੜਿਆ ਜਾਣਾ ਵੀ ਨਹੀਂ ਇਹਨੇ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਦੋ ਤਿੰਨ ਕਾਂਡ ਕਰਕੇ ਜਿਹੜੇ ਕੰਮ ਕਰਨ ਆਉਂਦੇ ਆ ਤੇ ਬਾਅਦ ਦੇ ਵਿੱਚ ਭੱਜ ਜਾਂਦੇ ਆ ਵਾਪਸ, ਉਹਨਾਂ ਨੂੰ ਉੱਥੋਂ ਕੌਣ ਭਾਲੂਗਾ? ਉਹਨਾਂ ਕੋਲ ਕੇਸ ਜਾਂਦਾ ਕੋਈ? ਉਹ ਇਸੇ ਕਈ ਕਹਿ ਦਿੰਦੇ ਆ ਵੀ ਤੁਸੀਂ ਐਂ ਕਹਿੰਦੇ ਆ ਜੀ ਫਲਾਨਾ। ਹੁਣ ਤੁਸੀਂ ਦੱਸੋ, ਇਸ ਤਰ੍ਹਾਂ ਦੀ ਘਟੀਆ ਹਰਕਤ ਕਿਵੇਂ ਕਿਸੇ ਦੇ ਦਿਮਾਗ ਦੇ ਵਿੱਚ ਆ ਸਕਦੀ ਆ? 4 ਸਾਲਾਂ ਦੀ ਬੱਚੀ ਦੇ ਵਿੱਚ ਉਹਨੂੰ ਕੀ ਦਿਖਦਾ ਸੀ, ਕੀ ਦਿਖਿਆ ਉਹਨੂੰ? ਉੱਪਰੋਂ ਮਾਰ ਵੀ ਦਿੱਤੀ ਉਹ। 4 ਸਾਲਾਂ ਤੱਕ ਜਿਹੜੀ ਮਾਂ ਦੀ ਉਹ ਬੱਚੀ ਹੁੰਦੀ ਆ, ਉਹਨੇ ਕਿੰਨਾ ਉਹਦਾ ਪਾਲਣ ਪੋਸ਼ਣ ਕੀਤਾ ਹੋਊ। ਹਜ਼ਾਰਾਂ ਉਹਦੇ ਮੋਬਾਈਲ ਦੇ ਵਿੱਚ ਫੋਟੋ ਵੀਡੀਓ ਹੋਣਗੇ। ਉਹ ਮਾਂ ਕਦੇ ਭੁੱਲ ਪਾਊਗੀ ਸਾਰੀ ਉਮਰ ਵੀ ਉਹ ਬੱਚੀ ਨੂੰ? ਸਾਰੀ ਉਮਰ ਵੀ ਨਹੀਂ ਭੁੱਲ ਸਕਦੀ। ਇਸੇ ਸਦਮੇ ਦੇ ਵਿੱਚ ਉਹਦੀ ਮਾਂ ਨੇ ਵੀ ਚੱਲ ਵਸਣਾ ਗਾ। ਇਹ ਜਿਹੜਾ ਦੁੱਖ ਇਹ ਹੁੰਦਾ ਨਾ, ਇਹ ਜਿਹੜੇ ਮਾਪੇ ਹੀ ਸਮਝ ਸਕਦੇ ਹੁੰਦੇ ਆ, ਹੋਰ ਕਿਸੇ ਨੂੰ ਇਹ ਸਿਰਫ ਇੱਕ ਖਬਰ ਲੱਗਦੀ ਆ ਕਿ 4 ਸਾਲ ਦੀ ਬੱਚੀ ਨਾਲ ਉਹ ਰੇਪ ਕਰਕੇ ਉਹ ਮਾਰ ਕੇ ਚਲਾ ਗਿਆ। ਪਰ ਇਹ ਗੱਲ ਕੋਈ ਛੋਟੀ ਗੱਲ ਨਹੀਂ ਹੈਗੀ। ਇਹ ਦੂਰੋਂ ਦੇਖਣ ਨੂੰ ਛੋਟੀ ਗੱਲ ਲੱਗਦੀ ਆ ਕਿ ਜਿਵੇਂ ਮੈਂ ਬੋਲ ਕੇ ਦੱਸ ਦਿੱਤਾ। ਜਿਨ੍ਹਾਂ ਨਾਲ ਬੀਤੀ ਆ, ਕਿਤੇ ਉੱਥੇ ਜਾ ਕੇ ਪੁੱਛ ਕੇ ਦੇਖਿਓ। ਇਸ ਤਰ੍ਹਾਂ ਦਾ ਇਹ ਕੋਈ ਪਹਿਲਾ ਕੇਸ ਨਹੀਂ ਹੈਗਾ, ਕਿਉਂਕਿ ਬਾਹਰੋਂ ਜਿਹੜੀਆਂ ਸਰਕਾਰੀ ਮੁੱਦਿਆਂ ਦੇ ਵਿੱਚ ਇਹ ਚੀਜ਼ਾਂ ਕਾਹਤੋਂ ਨਹੀਂ ਆਉਂਦੀਆਂ ਵੀ ਬਾਹਰੋਂ ਜਿਹੜੇ ਲੋਕ ਆ ਕੇ ਪੰਜਾਬ ਦੇ ਵਿੱਚ ਰਹਿਣ ਲੱਗ ਜਾਂਦੇ, ਉਹਨਾਂ ਦੀ ਵੈਰੀਫਿਕੇਸ਼ਨ ਕੌਣ ਕਰੂਗਾ ਵੀ ਕੌਣ ਆ ਉਹ, ਮਗਰੋਂ ਕੀ ਕਰਦੇ ਆਏ ਆ, ਉਹ ਚੋਰੋਂ ਚੱਕੇ ਆ ਜਾਂ ਕਿਸ ਤਰ੍ਹਾਂ ਦੇ ਲੋਕ ਆ, ਕ੍ਰਿਮੀਨਲ ਲੋਕ ਆ। ਤੇ ਇੱਥੋਂ ਉੱਥੋਂ ਪੰਜਾਬ ਦੇ ਵਿੱਚ ਆ ਜਾਂਦੇ ਆ, ਬਿਨਾਂ ਟਿਕਟ ਤੋਂ ਹੀ ਕਈ ਤਾਂ ਆ ਜਾਂਦੇ ਆ, ਉਹਨਾਂ ਦੀ ਕਿਹੜੀ ਜਾਂਚ ਹੁੰਦੀ ਆ ਉਹਨਾਂ ਦੇ ਕਰੈਕਟਰ ਦੀ? ਹੁਣ ਇਸ ਤਰ੍ਹਾਂ ਦੀਆਂ ਵਾਰਦਾਤਾਂ ਦਾ ਕੌਣ ਜ਼ਿੰਮੇਦਾਰ ਆ? ਕੀ ਇਹ ਬੰਦਾ ਕਦੇ ਫੜਿਆ ਜਾਊਗਾ? ਕੀ ਉਹਨੂੰ ਇਹ ਸਜ਼ਾ ਮਿਲੂਗੀ? ਵੀ ਬਹੁਤ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਈਆਂ ਏ। ਇਹਦੀ ਸ਼ਕਲ ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਸੋਨੂ ਇਹਦਾ ਨਾਮ ਹੈ। ਇਹ ਵੀ ਨਹੀਂ ਪਤਾ ਵੀ ਇਹਦਾ ਨਾਂ ਅਸਲੀ ਸੋਨੂ ਹੀ ਆ ਜਾਂ ਕੀ ਆ।
ਤੁਸੀਂ ਪੰਜਾਬ ਦੇ ਵਿੱਚ ਆਏ ਆ, ਕੰਮ ਕਰਨ ਆਏ ਆ, ਆਪਦਾ ਕੰਮ ਕਰੋ, ਆਪਦਾ ਫਿਊਚਰ ਬਣਾਓ, ਪਰ ਇਸ ਤਰ੍ਹਾਂ ਦੀ ਘਟੀਆ ਹਰਕਤ ਕੋਈ ਕਿਵੇਂ ਕਰ ਸਕਦਾ ਹੈਗਾ? ਤੁਸੀਂ ਸੋਚੋ, ਇਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਹੋਣਗੇ। ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਕਰੋ, ਇੰਨਾ ਕੁ ਸ਼ੇਅਰ ਕਰੋ ਕਿ ਇਹ ਬੰਦਾ ਫੜਿਆ ਜਾਣਾ ਚਾਹੀਦਾ ਹੈਗਾ। ਹਰ ਇੱਕ ਗਰੁੱਪ ਦੇ ਵਿੱਚ ਤੁਸੀਂ ਸ਼ੇਅਰ ਕਰੋ, ਕਿਸੇ ਨਾ ਤਰੀਕੇ ਇਹਦੀ ਸ਼ਕਲ ਪਹੁੰਚੇ। ਔਰ ਇਹਦੇ ਤੇ 2 ਲੱਖ ਰੁਪਈਏ ਦਾ ਇਨਾਮ ਵੀ ਰੱਖਿਆ ਪੁਲਿਸ ਵੱਲੋਂ ਸਪੈਸ਼ਲ, ਕਿ ਕੋਈ ਕਿਸੇ ਲਾਲਚ ਨੂੰ ਹੀ ਇਹਨੂੰ ਫੜਵਾ ਦੇਵੇ। ਯਾਦ ਰੱਖਿਓ, ਇਹ ਦਿਮਾਗ ਦੇ ਵਿੱਚ ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਇਹ ਕਿਵੇਂ ਉਹ ਬੱਚੀ ਨੂੰ ਮਾਰਿਆ ਹੋਊਗਾ ਇਹਨੇ, ਉਹ ਚੀਜ਼ ਦਿਮਾਗ ਦੇ ਵਿੱਚ ਰੱਖ ਕੇ ਸ਼ੇਅਰ ਕਰੋ। ਇਹ ਬੰਦੇ ਨੂੰ ਫੜਿਆ ਜਾਣਾ ਚਾਹੀਦਾ, ਜ਼ਰੂਰੀ ਆ ਇਹ।